ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਗੁਰਬਾਣੀ ਜਿਹੜੀ ਹੈ ਸਾਨੂੰ ਹਰੇਕ ਤਰ੍ਹਾਂ ਨਾਲ ਸਮਝਾਉਂਦੀ ਹੈ, ਪਰ ਮਨੁੱਖ ਜਿਹੜਾ ਉਹ ਸਮਝਣ ਨੂੰ ਤਿਆਰ ਨਹੀਂ। ਮਨੁੱਖ ਨੂੰ ਸਮਝ ਤਾਂ ਤਾਂ ਹੀ ਪਵੇਗੀ ਨਾ ਜੇਕਰ ਗੁਰਬਾਣੀ ਨਾਲ ਜੁੜੇਗਾ, ਗੁਰਬਾਣੀ ਨੂੰ ਪੜ੍ਹੇਗਾ। ਪਰ ਮਨੁੱਖ ਜਿਹੜਾ ਗੁਰਬਾਣੀ ਤੋਂ ਟੁੱਟ ਕੇ ਹੋਰ ਜਿਹੜਾ ਗਲਤ ਕੰਮ ਕਰਦਾ ਰਹਿੰਦਾ ਹੈ, ਹੋਰ ਗਲਤ ਚੱਕਰਾਂ 'ਚ ਪਿਆ ਰਹਿੰਦਾ ਹੈ। ਸੋ ਲੋੜ ਹੈ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਤੇ ਗੁਰਬਾਣੀ ਨਾਲ ਜੁੜਨਾ ਕਰੀਏ। ਸੋ ਇਸ ਅੱਜ ਅਸੀਂ ਵੀਡੀਓ ਦੇ ਵਿੱਚ ਗੁਰਬਾਣੀ ਦੀ ਵਿਚਾਰ ਕਰਾਂਗੇ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਕੀ ਸਮਝਾਉਂਦੇ ਹਨ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਰੇਕ ਤਰੀਕੇ, ਹਰ ਤਰ੍ਹਾਂ ਨਾਲ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਹੈ। ਸਾਡੇ ਸਰੀਰ ਨਾਲ ਸੰਬੰਧਿਤ ਵੀ ਗੁਰੂ ਸਾਹਿਬ ਨੇ ਸ਼ਬਦ ਵਰਤੇ ਹਨ, ਸਰੀਰਕ ਤੌਰ 'ਤੇ ਵੀ ਸਾਨੂੰ ਸਮਝਾਇਆ ਹੈ ਕਿ ਕਿਹੜੀ ਚੀਜ਼ ਖਾਣੀ ਹੈ, ਕਿਹੜੀ ਚੀਜ਼ ਨਹੀਂ ਖਾਣੀ, ਕਿਸ ਚੀਜ਼ ਦਾ ਨੁਕਸਾਨ ਹੈ, ਕਿਸ ਚੀਜ਼ ਦਾ ਲਾਭ ਹੈ। ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਆਰਥਿਕ, ਸਮਾਜਿਕ, ਧਾਰਮਿਕ ਹਰੇਕ ਤਰ੍ਹਾਂ ਦਾ ਲੈਵਲ ਜਿਹੜਾ ਹੈ ਉਹਦੇ ਨਾਲ ਸਾਨੂੰ ਸਮਝਾਇਆ ਹੈ। ਇਸੇ ਤਰ੍ਹਾਂ ਹੀ ਸਰੀਰਕ ਤੌਰ 'ਤੇ ਵੀ ਸਾਨੂੰ ਸਮਝਾਇਆ ਹੈ। ਭਾਵ ਸਰੀਰ ਨਾਲ ਸੰਬੰਧਿਤ ਵੀ ਜਿਹੜੇ ਸ਼ਬਦ ਨੇ ਉਹ ਵਰਤੇ ਨੇ ਗੁਰੂ ਸਾਹਿਬ ਨੇ। ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸ਼ਬਦ ਹੈ ਇੱਕ, ਜੋ ਕਿ ਸੱਤ ਸੌ ਨੱਬੇ ਅੰਗ 'ਤੇ ਦਰਜ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਗੁਰੂ ਸਾਹਿਬ ਫਰਮਾਉਂਦੇ ਹਨ, ਫਿਟ ਏਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਗੁਰੂ ਸਾਹਿਬ ਸਮਝਾਉਂਦੇ ਨੇ ਕਿ ਬੇਫਾਲਤੂ ਜਿਹੜਾ ਖਾਣਾ ਹੈ ਉਹ ਖਾਣ ਦੇ ਨਾਲ ਜਿਹੜਾ ਮਨੁੱਖ ਪੇਟ ਵਧਾਉਂਦਾ ਹੈ। ਭਾਵ ਕਿ ਲੋੜ ਤੋਂ ਵੱਧ ਖਾਣ ਦੇ ਨਾਲ ਸਰੀਰ ਜਿਹੜਾ ਖਰਾਬ ਹੁੰਦਾ ਹੈ, ਉਹਦੇ ਨਾਲ ਕੀ ਢਿੱਡ ਵੱਧ ਜਾਂਦਾ ਹੈ, ਔਰ ਬਿਮਾਰੀ ਜਿਹੜੀਆਂ ਬਿਮਾਰੀਆਂ ਨੇ ਸਰੀਰਕ ਬਿਮਾਰੀਆਂ ਉਹ ਹੋ ਜਾਂਦੀਆਂ ਹਨ ਮਨੁੱਖ ਨੂੰ।
ਸੋ ਗੁਰੂ ਨਾਨਕ ਦੇਵ ਜੀ ਸਮਝਾਉਂਦੇ ਨੇ ਆਪਣੇ ਸ਼ਬਦ ਦੇ ਵਿੱਚ ਕਿ ਫਿੱਟ ਏਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਭਾਵ ਗੁਰੂ ਸਾਹਿਬ ਨੇ ਇਹੋ ਜਿਹੇ ਜੀਵ ਨੂੰ ਫਿਟਕਾਰ ਯੋਗ ਕਿਹਾ ਹੈ, ਇਹੋ ਜਿਹੇ ਜੀਵਨ ਤੇ ਲਾਹਨਤ ਏ ਕਿ ਐਵੇਂ ਵਾਧੂ ਖਾ ਖਾਣਾ ਖਾਣ ਦੇ ਖਾਣਾ ਖਾਣਾ ਸਵਾਦ ਜੀਭ ਦੇ ਸਵਾਦ ਲਈ, ਜੋ ਉਸ ਮਨੁੱਖ ਦੇ ਜੀਵਨ ਨੂੰ ਗੁਰੂ ਨਾਨਕ ਸਾਹਿਬ ਨੇ ਲਾਹਨਤ ਪਾਈ ਏ ਕਿ ਐਵੇਂ ਬੇਲੋੜਾ ਖਾਣਾ, ਕਿਉਂਕਿ ਆਪਾਂ ਕੋਈ ਵੀ ਜਿਹੜੀ ਵਾਧੂ ਚੀਜ਼ ਖਾਣ ਨਾਲ ਦੇ ਨਾਲ, ਬੇਲੋੜਾ ਖਾਣਾ ਖਾਣ ਦੇ ਨਾਲ, ਲੋੜ ਤੋਂ ਵੱਧ ਖਾਣ ਦੇ ਨਾਲ ਕੀ ਹੋਏਗਾ ਕਿ ਸਰੀਰਕ ਬਿਮਾਰੀਆਂ ਇੱਕ ਤਾਂ ਹੋਣਗੀਆਂ, ਕਿ ਉਹਦੇ ਨਾਲ ਸਰੀਰ ਜਿਹੜਾ ਉਹ ਵੱਧ ਜਾਂਦਾ ਹੈ, ਚਰਬੀ ਵੱਧ ਜਾਂਦੀ ਹੈ, ਢਿੱਡ ਜਿਹੜਾ ਉਹ ਬਾਹਰ ਨੂੰ ਆਉਣ ਲੱਗ ਜਾਂਦਾ ਹੈ। ਸੋ ਗੁਰੂ ਸਾਹਿਬ ਨੇ ਸਾਨੂੰ ਬੜੇ ਸੋਹਣੇ ਤਰੀਕੇ ਨਾਲ ਸਮਝਾਇਆ ਹੈ ਕਿ ਅਸੀਂ ਜਿਹੜਾ ਲੋੜ ਤੋਂ ਵੱਧ ਖਾਣਾ ਨਹੀਂ ਖਾਣਾ, ਸਮੇਂ ਅਨੁਸਾਰ ਖਾਣਾ ਹੈ ਅਤੇ ਲੋੜ ਤੋਂ ਵੱਧ ਨਹੀਂ ਖਾਣਾ, ਜਿੰਨੇ ਕੁ ਸਰੀਰ ਨੂੰ ਭੁੱਖ ਹੈ ਉਸ ਅਨੁਸਾਰ ਹੀ ਖਾਣਾ ਹੈ। ਕਈ ਵਾਰੀ ਕਿ ਭੁੱਖ ਕੀ ਹੁੰਦਾ ਹੈ ਕਿ ਭੁੱਖ ਘੱਟ ਹੁੰਦੀ ਏ ਅਤੇ ਅਸੀਂ ਲੋੜ ਤੋਂ ਵੱਧ ਖਾ ਲੈਂਦੇ ਹਾਂ, ਜਿਹਦੇ ਨਾਲ ਆਪ ਨੂੰ ਵੀ ਆਪ ਜਿਹੜੀ ਸਰੀਰ ਨੂੰ ਜਿਹੜੀ ਹੈ ਤੰਗੀ ਆਉਂਦੀ ਹੈ। ਸੋ ਇਸ ਕਰਕੇ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਹੈ ਕਿ ਲੋੜ ਤੋਂ ਵੱਧ ਨਹੀਂ ਖਾਣਾ, ਜੀਭ ਦੇ ਸਵਾਦ ਲਈ ਨਹੀਂ ਖਾਣਾ। ਪਰ ਅਸੀਂ ਕੀ ਕਰਦੇ ਹਾਂ, ਜੀਭ ਦੇ ਸਵਾਦ ਲਈ ਬੇਲੋੜਾ ਜਿਹੜਾ ਖਾਣਾ ਖਾ ਲੈਂਦੇ ਹਾਂ, ਲੋੜ ਤੋਂ ਵੱਧ ਖਾ ਲੈਂਦੇ ਹਾਂ, ਜਿਹਦੇ ਨਾਲ ਕਿ ਸਰੀਰਕ ਬਿਮਾਰੀਆਂ ਹੋ ਜਾਂਦੀਆਂ ਨੇ ਅਤੇ ਸਰੀਰ ਨੂੰ ਤੰਗੀ ਆਉਂਦੀ ਹੈ ਅਤੇ ਜੀਵਨ ਵੀ ਜਿਹੜਾ ਆਲਸੀ ਹੋ ਜਾਂਦਾ ਹੈ। ਕਿਉਂਕਿ ਜਦੋਂ ਸਰੀਰ ਭਾਰਾ ਹੋ ਜਾਂਦਾ ਹੈ ਤਾਂ ਕੁਛ ਵੀ ਕਰਨ ਨੂੰ ਜੀਅ ਨਹੀਂ ਕਰਦਾ, ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ। ਸੋ ਇਸ ਕਰਕੇ ਗੁਰੂ ਸਾਹਿਬ ਨੇ ਸਮਝਾਇਆ ਹੈ ਕਿ ਲੋੜ ਤੋਂ ਵੱਧ ਨਹੀਂ ਖਾਣਾ, ਜਿੰਨੀ ਕੁ ਭੁੱਖ ਹੈ ਉਸ ਅਨੁਸਾਰ ਹੀ ਖਾਣਾ ਹੈ। ਸੋ ਇਸ ਤਰ੍ਹਾਂ ਗੁਰੂ ਸਾਹਿਬ ਨੇ ਸਾਨੂੰ ਬੜੇ ਸੋਹਣੇ ਤਰੀਕੇ ਨਾਲ ਸਮਝਾਇਆ ਹੈ ਕਿ ਅਸੀਂ ਆਪਣੇ ਆਪ 'ਤੇ ਕੰਟਰੋਲ ਕਰਕੇ ਜਿਹੜਾ ਹੈ ਸਹੀ ਤਰੀਕੇ ਨਾਲ ਅਸੀਂ ਆਪਣੇ ਜੀਵਨ ਨੂੰ ਚਲਾ ਸਕਦੇ ਹਾਂ। ਸਾਡਾ ਜੀਵਨ ਵੀ ਆਲਸੀ ਨਹੀਂ ਬਣੇਗਾ ਅਤੇ ਨਾਲੇ ਸਰੀਰਕ ਬਿਮਾਰੀਆਂ ਵੀ ਨਾ ਹੋਣਗੀਆਂ, ਅਸੀਂ ਆਪਣੇ ਆਪ ਨੂੰ ਬਚਾ ਸਕਦੇ ਹਾਂ।
ਸੋ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਸੰਗਤ ਬਖਸ਼ਣ ਯੋਗ ਏ ਬਖਸ਼ ਲੈਣ, ਗੁਰੂ ਸਾਹਿਬ ਵੀ ਬਖਸ਼ ਲੈਣ, ਮਹਾਰਾਜ ਕਿਰਪਾ ਕਰਨ ਸਭ ਤੇ। ਸੋ ਆਸ ਹੈ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰ ਦੇਣਾ। ਹੋਰ ਵੀ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਕਮੈਂਟ ਦੇ ਬਾਕਸ ਦੇ ਵਿੱਚ ਤੁਹਾਡੇ ਮਨ ਦੇ ਜੋ ਵੀ ਸਵਾਲ ਹੈ ਉਸ ਵਿੱਚ ਤੁਸੀਂ ਜਿਹੜਾ ਹੈ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛ ਸਕਦੇ ਹੋ। ਸੋ ਇਤਨੀਆਂ ਵੀ ਕੋ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।